ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਅੱਗੇ ਵੀ ਸ਼ੇਅਰ ਕਰਿਆ ਕਰੋ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਆਪਣੀ ਜਿਹੜੀ ਵੀਡੀਓ ਉਹ ਫਿਟਨੈਸ ਤੇ ਆ, ਕਿਸ ਤਰ੍ਹਾਂ ਆਪਾਂ ਡੇਲੀ ਡਾਈਟ ਨੂੰ ਰੂਟੀਨ ਵਿੱਚ ਲੈ ਕੇ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮੋਟਾਪਾ। ਹਰ ਕਿਸੇ ਨੂੰ ਸ਼ੌਂਕ ਹੁੰਦਾ ਵਾ ਕਿ ਅਸੀਂ ਪਤਲੇ ਹੋਈਏ, ਸਾਡੀ ਬਾਡੀ ਜਿਹੜੀ ਆ ਉਹ ਪਤਲੀ ਹੋਵੇ ਤੇ ਅਸੀਂ ਸੋਹਣੇ ਲੱਗੀਏ। ਕਦੀ ਕਦੀ ਹੁੰਦਾ ਵਾ ਕਿ ਅਸੀਂ ਜ਼ਰੂਰਤ ਤੋਂ ਜ਼ਿਆਦਾ ਮੋਟੇ ਹੋ ਜਾਂਦੇ ਹਾਂ, ਪਰ ਅਸੀਂ ਪਤਲੇ ਨਹੀਂ ਹੋ ਸਕਦੇ। ਪਰ ਸ਼ੌਂਕ ਹਰੇਕ ਨੂੰ ਹੁੰਦਾ ਵਾ, ਜਿਹੜੇ ਘੱਟ ਮੋਟੇ ਹੁੰਦੇ ਉਹਨਾਂ ਨੂੰ ਵੀ, ਜਿਹੜੇ ਜ਼ਿਆਦਾ ਮੋਟੇ ਹੁੰਦੇ ਉਹਨਾਂ ਨੂੰ ਵੀ। ਉਮਰ ਦੇ ਇੱਕ ਤਬਕੇ ਤੱਕ ਅਸੀਂ ਪਤਲੇ ਹੋ ਸਕਦੇ ਹਾਂ। ਇੱਕ ਉਮਰ ਹੁੰਦੀ ਆ ਸਾਡੇ ਪਤਲੇ ਹੋਣ ਦੀ, ਜਿਹਦੇ ਵਿੱਚ ਸਾਡਾ ਸਰੀਰ ਬੜੀ ਚੰਗੀ ਤਰੀਕੇ ਨਾਲ ਜਿਹੜਾ ਸਾਡਾ ਸਰੀਰ ਆ ਉਹ ਫਿੱਟ ਹੋ ਜਾਂਦਾ ਵਾ। ਅੱਜ ਆਪਣੀ ਵੀਡੀਓ ਕਿਸ ਤਰ੍ਹਾਂ ਡੇਲੀ ਡਾਈਟ ਅਸੀਂ ਰੂਟੀਨ ਵਿੱਚ ਲੈ ਕੇ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਹਾਂ, ਆਓ ਆਪਾਂ ਇਹ 'ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਨੂੰ ਧਿਆਨ ਰੱਖਣਾ ਹੋਊਗਾ ਕਿ ਅਸੀਂ ਉਮਰ ਦੇ ਕਿਸ ਪੜਾਅ ਵਿੱਚ ਵਾਂ, ਤੇ ਸਭ ਤੋਂ ਜ਼ਿਆਦਾ ਜਿਹੜਾ ਛੇਤੀ ਨਾਲ ਕੈਚ ਕਰਦੀ ਆ ਉਮਰ, ਉਹ ਘੱਟ ਉਮਰ ਹੁੰਦੀ ਆ। ਪਰ ਜੇ ਅਸੀਂ ਬਹੁਤ ਹੀ ਜ਼ਿਆਦਾ ਵੱਡੀ ਉਮਰ ਦੇ ਵਿੱਚ ਆ, ਫਿਰ ਸਾਨੂੰ ਜਿਹੜੀ ਡਾਈਟ ਆ ਉਹ ਨਹੀਂ ਘੱਟ ਕਰਨੀ ਚਾਹੀਦੀ, ਕਿਉਂਕਿ ਦੇਖੋ ਜਦੋਂ ਚਰਬੀ ਬਹੁਤ ਜ਼ਿਆਦਾ ਤੁਹਾਡੀ ਬਾਹਰ ਹੋ ਗਈ ਤੇ ਉਹ ਕੰਟਰੋਲ ਨਹੀਂ ਕਰਦੀ ਆ, ਮਤਲਬ ਕਿ ਪਤਲੇ ਹੋਣ ਤੇ ਫਿਰ ਤੁਸੀਂ ਥੋੜ੍ਹਾ ਖਰਾਬ ਜਿਹੇ ਦਿਸਣ ਲੱਗ ਪੈਂਦੇ ਆ। ਇਸ ਕਰਕੇ ਜਦੋਂ ਤੁਹਾਨੂੰ ਥੋੜ੍ਹਾ ਥੋੜ੍ਹਾ ਹੀ ਮੋਟਾਪਾ ਹੋਣ ਲੱਗਦਾ ਵਾ ਤਾਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ ਤਾਂ ਕਿ ਤੁਸੀਂ ਜਲਦੀ ਨਾ ਆਪਣੇ ਸਰੀਰ ਨੂੰ ਆਪਣੇ ਕੰਟਰੋਲ 'ਚ ਕਰ ਲਓ। ਗੱਲ ਕਰਦੇ ਆਪਾਂ ਆਪਣੀ ਡੇਲੀ ਦੀ ਡਾਈਟ। ਸਾਨੂੰ ਪਤਲੇ ਹੋਣ ਵਾਸਤੇ ਜ਼ਰੂਰੀ ਨਹੀਂ ਆ ਕਿ ਕੋਈ ਬਾਹਰੋਂ ਦੀ ਕੋਈ ਸਪਲੀਮੈਂਟ ਲੈਣੇ ਹੋਣ ਤਾਂ ਹੀ ਅਸੀਂ ਪਤਲੇ ਹੋਵਾਂਗੇ। ਸਾਡੇ ਘਰ ਵਿੱਚ ਵੀ ਅਸੀਂ ਡੇਲੀ ਜੋ ਖਾਂਦੇ ਹਾਂ, ਅਸੀਂ ਉਹਦਾ ਹੀ ਪਰਹੇਜ਼ ਕਰਕੇ ਬਹੁਤ ਹੀ ਜਲਦੀ ਪਤਲੇ ਹੋ ਸਕਦੇ ਹਾਂ ਤੇ ਆਪਣੇ ਸਰੀਰ ਨੂੰ ਫਿਟ ਕਰ ਸਕਦੇ ਹਾਂ। ਔਰਤਾਂ ਨੂੰ ਸਭ ਤੋਂ ਜ਼ਿਆਦਾ ਜਿਹੜਾ ਚੰਗੀ ਗੱਲ ਲੱਗਦੀ ਹੈ ਕਿ ਅਸੀਂ ਪਤਲੀਆਂ ਹੋਈਏ ਤੇ ਸਾਡੇ ਜਿਹੜੇ ਸੂਟ ਆ ਇੱਕਦਮ ਫਿਟਿੰਗ ਵਾਲੇ ਸੂਟ ਹੋਣ ਤੇ ਸਾਡੇ ਤੇ ਜਚਣ।
ਹੋਰ ਵੀ ਆਪਾਂ ਨੂੰ ਵੇਖਣ ਨੂੰ ਮਿਲਦਾ ਕਿ ਮੋਟਾਪਾ ਜੇ ਹੁੰਦਾ ਵਾ ਤੇ ਸਾਨੂੰ ਬਹੁਤ ਹੀ ਦਿੱਕਤ ਵੀ ਹੋਣੀ ਹੁੰਦੀ ਆ, ਸਰੀਰ ਨੂੰ ਬਹੁਤ ਤਰ੍ਹਾਂ ਦੇ ਤਕਲੀਫ, ਕਸ਼ਟ ਹੋਣ ਡੈ ਪੈਂਦੇ। ਇਸ ਕਰਕੇ ਸਾਨੂੰ ਪਤਲੇ ਹੋ ਰਹਿਣਾ ਜ਼ਿਆਦਾ ਜ਼ਰੂਰੀ ਆ। ਔਰਤ ਮਰਦ ਸਭ ਆਪਣੇ ਆਪ ਨੂੰ ਫਿਟ ਆਪਣੇ ਆਪ ਨੂੰ ਫਿਟ ਰੱਖਣ ਤਾਂ ਹੀ ਵਧੀਆ ਲੱਗਦੇ ਆ। ਗੱਲ ਕਰਦੇ ਆਪਾਂ ਅੱਜ ਡੇਲੀ ਜਿਹੜੀ ਆਪਣੀ ਰੂਟੀਨ ਵਾ, ਆਪਾਂ ਉਹਨੂੰ ਕਿਸ ਤਰ੍ਹਾਂ ਰੱਖ ਕੇ ਪਤਲੇ ਹੋ ਸਕਦੇ ਆ। ਸਾਡੀ ਜਿਹੜੀ ਡੇਲੀ ਦੀ ਡਾਈਟ ਹੁੰਦੀ ਆ, ਜਿਸ ਤਰ੍ਹਾਂ ਅਸੀਂ ਸਵੇਰੇ ਨਾਸ਼ਤਾ ਕਰਦੇ ਆ, ਸਾਨੂੰ ਬਿਲਕੁਲ ਵੀ ਭੁੱਖੇ ਨਹੀਂ ਰਹਿਣਾ ਚਾਹੀਦਾ, ਕਿਉਂਕਿ ਭੁੱਖੇ ਰਹਿ ਕੇ ਕਦੀ ਕੋਈ ਪਤਲਾ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜਾ ਆਪਣੀ ਜੇ ਸਵੇਰੇ ਅਸੀਂ ਦੋ ਤੋਂ ਤਿੰਨ ਪਰੌਂਠੇ ਖਾਂਦੇ ਹਾਂ ਜਾਂ ਮੰਨ ਲਓ ਦੋ ਤੋਂ ਤਿੰਨ ਰੋਟੀਆਂ ਖਾਂਦੇ ਹਾਂ, ਤੇ ਸਾਨੂੰ ਉਹ ਜਿਹੜੀ ਰੋਟੀ ਆ, ਇੱਕ ਇੱਕ ਪਰੌਂਠਾ ਕਰ ਲਓ, ਲੇਕਿਨ ਖਾਓ ਜ਼ਰੂਰ, ਭੁੱਖੇ ਨਾ ਰਹੋ। ਇੱਕਦਮ ਬਿਲਕੁਲ ਇਹ ਨਾ ਸੋਚੋ ਕਿ ਅਸੀਂ ਬਿਲਕੁਲ ਭੁੱਖੇ ਰਵਾਂਗੇ, ਬਿਲਕੁਲ ਹੀ ਅੰਨ ਤਿਆਗ ਦਾਂਗੇ ਤੇ ਅਸੀਂ ਬਹੁਤ ਜਲਦੀ ਪਤਲੇ ਹੋ ਜਾਵਾਂਗੇ। ਇੱਦਾਂ ਨਹੀਂ ਹੁੰਦਾ ਵਾ, ਸਗੋਂ ਕਿ ਅਸੀਂ ਉਲਟਾ ਕਮਜ਼ੋਰ ਤੇ ਬਿਮਾਰ ਹੋ ਜਾਵਾਂਗੇ। ਆਪਣੇ ਆਪ ਨੂੰ ਫਿਟ ਰੱਖਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਸਵੇਰੇ ਨਾਸ਼ਤੇ ਵਿੱਚ ਜੇ ਤੁਸੀਂ ਪਰੌਂਠਾ ਖਾਂਦੇ ਤਾਂ ਇੱਕ ਖਾਓ, ਲੇਕਿਨ ਸਬਜ਼ੀ ਜ਼ਰੂਰ ਕੋਈ ਨਾਲ ਲਓ। ਉਸ ਤੋਂ ਬਾਅਦ ਜਿਹੜਾ ਜ਼ਰੂਰੀ ਚੀਜ਼ ਵਾ, ਉਹ ਵਾ ਦਹੀਂ। ਦਹੀਂ ਤੁਸੀਂ ਜੇ ਬਰਾਬਰ ਇੱਕ ਕੌਲੀ ਡੇਲੀ, ਜੇ ਸਵੇਰੇ ਨਾਸ਼ਤੇ 'ਚ ਨਹੀਂ ਆ ਤੇ ਤੁਸੀਂ ਗਿਆਰਾਂ ਬਾਰਾਂ ਵਜੇ ਤੱਕ ਇੱਕ ਕੌਲੀ ਦਹੀਂ ਦੀ ਖਾ ਲਓ। ਦੁਪਹਿਰੇ ਤੁਸੀਂ ਚੌਲ, ਸਬਜ਼ੀ ਜਾਂ ਰੋਟੀ ਜਾਂ ਦਾਲ, ਕੋਈ ਵੀ ਚੀਜ਼ ਚਾਰਾਂ ਦੇ ਵਿੱਚੋਂ ਉਹਨੂੰ ਬਰਾਬਰ ਜਿੰਨੀ ਤੁਹਾਡੇ ਢਿੱਡ ਨੂੰ ਭੁੱਖ ਆ ਓਨੀ ਖਾਓ। ਇਹ ਨਹੀਂ ਆ ਕਿ ਘੱਟ ਖਾਣੀ ਆ, ਜਿੰਨੀ ਤੁਹਾਡੇ ਢਿੱਡ ਨੂੰ ਭੁੱਖ ਆ ਓਨੀ ਖਾਓ, ਬਿਲਕੁਲ ਘੱਟ ਨਹੀਂ ਖਾਣੀ ਆ। ਜੇ ਤੁਸੀਂ ਸਲਾਦ ਵੀ ਲੈ ਸਕਦੇ ਆ ਤੇ ਜ਼ਰੂਰ ਲਓ, ਕਿਉਂਕਿ ਦੇਖੋ ਹਰ ਇੱਕ ਦੀ ਇੱਕ ਪਹੁੰਚ ਹੁੰਦੀ ਆ। ਜੇ ਤੁਹਾਡੀ ਪਹੁੰਚ ਦੇ ਅੰਦਰ ਸਲਾਦ ਹੁੰਦਾ ਵਾ, ਖੀਰਾ, ਟਮਾਟਰ, ਮੂਲੀ, ਪਿਆਜ਼ ਜਾਂ ਫਿਰ ਕਾਲੇ ਚਣੇ ਹਰੀ ਮੂੰਗੀ ਨੂੰ ਭਿਉਂ ਕੇ ਜਿਹੜੇ ਉਹ ਤੋਂ ਸਲਾਦ ਬਣਦੇ, ਤੁਸੀਂ ਉਹ ਵੀ ਲੈ ਸਕਦੇ ਆ। ਉੱਤੇ ਅੱਧਾ ਕੁ ਨਿੰਬੂ ਨਿਚੋੜ ਲਓ, ਕਾਲੀ ਲੂਣ ਮਿਰਚ ਪਾ ਲਓ, ਉਹ ਵੀ ਤੁਸੀਂ ਲੈ ਸਕਦੇ ਆ। ਉਹ ਵੀ ਜਿਹੜੀ ਆ ਤੁਹਾਡੀ ਬਾਡੀ ਨੂੰ ਬਹੁਤ ਤਾਕਤ ਦਿੰਦੀ ਆ ਤੇ ਪਤਲੇ ਹੋਣ ਵਿੱਚ ਤੁਹਾਡੀ ਮਦਦ ਕਰਦੀ ਆ। ਪਰ ਤੁਸੀਂ ਬਿਲਕੁਲ ਰੋਟੀ ਨਾ ਛੱਡੋ। ਇਹ ਨਾ ਸੋਚੋ ਕਿ ਅਸੀਂ ਬਿਲਕੁਲ ਹੀ ਰੋਟੀ ਛੱਡੀਏ, ਰੋਟੀ ਨਹੀਂ ਛੱਡਣੀ। ਡੇਲੀ ਦੀ ਤੁਹਾਡੀ ਰੂਟੀਨ ਦੇ ਵਿੱਚ ਰੋਟੀ ਤੁਹਾਡੀ ਉਵੇਂ ਹੀ ਰਵੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਸਵੇਰੇ ਤੁਸੀਂ ਹਲਕਾ ਨਾਸ਼ਤਾ ਲਓ, ਫਿਰ ਦਸ ਗਿਆਰਾਂ ਵਜੇ ਤੁਸੀਂ ਦਹੀਂ ਲੈ ਲਓ। ਜੇ ਦਹੀਂ ਨਹੀਂ ਆ ਤੇ ਘਰ ਵਿੱਚ ਖੀਰੇ ਆ ਤੇ ਖੀਰੇ ਕੱਟ ਕੇ ਖਾਓ। ਜੇ ਫਲ ਹੈਗੇ ਆ ਤੇ ਬਹੁਤ ਚੰਗੀ ਗੱਲ ਆ, ਫਲ ਕੱਟ ਕੇ ਖਾ ਲਓ। ਭੁੱਖੇ ਬਿਲਕੁਲ ਨਹੀਂ ਰਹਿਣਾ। ਭੁੱਖੇ ਰਹਿਣ ਦੇ ਨਾਲ ਸਾਨੂੰ ਫਿਰ ਗੈਸ ਦੀ ਪ੍ਰੋਬਲਮ ਹੋਣ ਲੱਗ ਪੈਂਦੀ ਆ। ਇਸ ਕਰਕੇ ਤੁਸੀਂ ਕੁਛ ਨਾ ਕੁਛ ਖਾਓ ਜ਼ਰੂਰ।
ਸ਼ਾਮ ਦੇ ਟਾਈਮ ਤੁਸੀਂ ਹਲਕਾ ਫੁਲਕਾ ਕੁਛ ਵੀ ਚਾਹ ਦੇ ਨਾਲ ਲੈ ਸਕਦੇ ਆ, ਬਿਸਕਿਟ ਲੈ ਲਓ, ਪਰ ਬਾਹਰ ਦਾ ਤਲਿਆ ਬਿਲਕੁਲ ਨਾ ਖਾਓ। ਜੇ ਤੁਹਾਡਾ ਬਹੁਤ ਜ਼ਿਆਦਾ ਕਿਸੇ ਚੀਜ਼ ਨੂੰ ਤਲੇ ਨੂੰ ਮਨ ਕਰਨ ਦਿਆ, ਤੁਸੀਂ ਆਪਣੇ ਘਰੇ ਕੁਛ ਚੀਜ਼ ਤਲਿਆ ਬਣਾ ਕੇ, ਜਿੱਦਾਂ ਪਕੌੜੇ ਹੋਏ ਦੋ ਚਾਰ, ਮਨ ਨੂੰ ਜਿੱਦਾਂ ਸੰਤੁਸ਼ਟੀ ਆ ਜੇ, ਲੈ ਸਕਦੇ ਜੇ, ਖਾ ਲਓ। ਉਸ ਤੋਂ ਬਾਅਦ ਤੁਸੀਂ ਰਾਤ ਦੀ ਜਿਹੜੀ ਰੋਟੀ ਆ ਉਹਨੂੰ ਟਾਈਮ ਨਾਲ ਖਾਓ। ਟਾਈਮ ਦੇ ਨਾਲ ਰੋਟੀ ਖਾਣ ਵਿੱਚ ਇੱਕ ਤੇ ਰੋਟੀ ਛੇਤੀ ਪਚ ਜਾਂਦੀ ਆ, ਦੂਸਰਾ ਜਿਹੜੀ ਰੋਟੀ ਆ, ਅਸੀਂ ਜਿਹੜੀ ਰਾਤ ਦੀ ਰੋਟੀ ਆ ਉਹ ਥੋੜ੍ਹੀ ਘੱਟ ਖਾਈਏ। ਜੇ ਸਾਨੂੰ ਦੋ ਫੁਲਕਿਆਂ ਦੀ ਭੁੱਖ ਆ ਤੇ ਅਸੀਂ ਇੱਕ ਫੁਲਕਾ ਖਾਈਏ। ਜੇ ਹੋ ਸਕੇ ਤੁਸੀਂ ਸ਼ਾਮਾਂ ਨੂੰ ਪਕੌੜੇ ਵਗੈਰਾ ਦੋ ਚਾਰ ਘਰੇ ਬਣਾ ਕੇ ਖਾ ਲਏ ਆ ਤੇ ਫਿਰ ਹੋ ਸਕੇ ਤੇ ਰੋਟੀ ਤੁਸੀਂ ਨਾ ਹੀ ਖਾਓ। ਰੋਟੀ ਦੀ ਜਗ੍ਹਾ ਤੁਸੀਂ ਸੌਣ ਲੱਗਿਆਂ ਦੁੱਧ ਹੈਗਾ ਤੇ ਦੁੱਧ ਦਾ ਗਲਾਸ ਲੈ ਲਓ। ਉਹਦੇ ਨਾਲ ਤੁਹਾਡੀ ਬੋਡੀ ਨੂੰ ਤਾਕਤ ਵੀ ਮਿਲਦੀ ਆ, ਤੁਹਾਡੀ ਭੁੱਖ ਵੀ ਮਰ ਜੂਗੀ ਤੇ ਤੁਹਾਡੀ ਜਿਹੜੀ ਬੋਡੀ ਵਾ ਉਹਨੂੰ ਕੋਈ ਭਾਰ ਵੀ ਨਹੀਂ ਹੋਊਗਾ। ਅਸੀਂ ਕਰਦੇ ਕੀ ਆ, ਉਲਟਾ ਕਰਦੇ ਆ। ਦਿਨ ਭਰ ਭਾਵੇਂ ਅਸੀਂ ਘੱਟ ਖਾਈਏ, ਪਰ ਰਾਤ ਨੂੰ ਅਸੀਂ ਰੱਜ ਕੇ ਖਾਂਦੇ ਹਾਂ। ਜਿਸ ਤਰ੍ਹਾਂ ਯਾਰਾਂ ਦੋਸਤਾਂ ਨਾਲ ਬੈਠੇ, ਕੋਈ ਪਰਿਵਾਰ 'ਚ ਪ੍ਰਾਹੁਣੇ ਆ ਗਏ ਤਾਂ ਕਿਤੇ ਅਸੀਂ ਹੋਟਲ 'ਚ ਚਲੇ ਗਏ, ਕਿਤੇ ਅਸੀਂ ਪਾਰਟੀ 'ਚ ਚਲੇ ਗਏ, ਇਹੋ ਜਿਹੀ ਜਗ੍ਹਾ ਦੇ ਵਿੱਚ ਅਸੀਂ ਸਗੋਂ ਜ਼ਿਆਦਾ ਖਾਂਦੇ ਹਾਂ। ਜਦੋਂ ਰਾਤ ਨੂੰ ਸਾਨੂੰ ਬਹੁਤ ਹੀ ਘੱਟ ਚੀਜ਼ ਖਾਣੀ ਚਾਹੀਦੀ ਆ, ਕਿਉਂਕਿ ਰਾਤ ਜਿਹੜੀ ਆ, ਜਿਹੜੀ ਚੀਜ਼ ਆ ਪਚਦੀ ਤੇ ਹੈਗੀ ਆ, ਪਰ ਸੂਰਜ ਡੁੱਬਣ ਤੋਂ ਬਾਅਦ ਆ ਚੀਜ਼ਾਂ ਘੱਟ ਪਚਦੀਆਂ ਵਾ। ਜੇ ਤੁਸੀਂ ਰੋਟੀ ਖਾਣੀ ਆ, ਤੁਸੀਂ ਸ਼ਾਮਾਂ ਨੂੰ ਲਾਸਟ ਸੱਤ, ਸਵਾ ਸੱਤ, ਸਾਢੇ ਸੱਤ ਤੱਕ ਰੋਟੀ ਖਾ ਲਓ। ਉਸ ਤੋਂ ਲੇਟ ਜੇ ਤੁਸੀਂ ਹੋ ਗਏ ਆ ਤੇ ਰੋਟੀ ਨਾ ਖਾਓ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇੱਕ ਜੇ ਦੋ ਫੁਲਕਿਆਂ ਦੀ ਭੁੱਖ ਆ ਤੇ ਰਾਤ ਨੂੰ ਤੁਸੀਂ ਇੱਕ ਹੀ ਫੁਲਕਾ ਖਾਓ। ਭੁੱਖੇ ਰਹਿ ਕੇ ਤੁਸੀਂ ਪਤਲੇ ਨਹੀਂ ਹੋ ਸਕਦੇ, ਪਰ ਕੁਛ ਕੁ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਕੇ ਬਿਲਕੁਲ ਪਤਲੇ ਹੋ ਸਕਦੇ ਆ। ਮੈਂ ਜੋ ਵੀ ਤੁਹਾਨੂੰ ਚੀਜ਼ਾਂ ਦੱਸਣ ਦੀ ਆ, ਆਪਾਂ ਜੋ ਵੀ ਕਰਨਾ ਆਪਣੀ ਡੇਲੀ ਦੀ ਜਿਹੜੀ ਘਰ ਦੀ ਰੂਟੀਨ ਆ ਉਹਦੇ ਵਿੱਚ ਹੀ ਰਹਿ ਕੇ ਕਰਨਾ ਵਾ। ਉਸ ਤੋਂ ਇਲਾਵਾ ਕੋਈ ਚੀਜ਼ ਨਹੀਂ ਕਰਨੀ ਆ ਕਿ ਅਸੀਂ ਬਾਹਰੋਂ ਦਵਾਈਆਂ ਲਿਆਂਦੀਆਂ ਪਤਲੇ ਹੋਣ ਦੀਆਂ। ਕਦੀ ਕਦੀ ਹੁੰਦਾ ਇੱਦਾਂ ਵਾ ਕਿ ਅਸੀਂ ਉਹਨਾਂ ਦਵਾਈਆਂ ਦੇ ਨਾਲ ਪਤਲੇ ਤੇ ਹੁੰਦੇ ਹਾਂ, ਪਰ ਜਦੋਂ ਅਸੀਂ ਦਵਾਈਆਂ ਛੱਡ ਦਿੰਦੇ ਹਾਂ ਤੇ ਫਿਰ ਮੋਟਾਪੇ ਵੱਲ ਨੂੰ ਵੱਧ ਜਾਂਦੇ ਹਾਂ। ਤੇ ਨਾਲੇ ਜਿਹੜੀਆਂ ਅਸੀਂ ਬਾਹਰੋਂ ਦਵਾਈਆਂ ਲੈ ਕੇ ਖਾਂਦੇ ਹਾਂ, ਉਹਨਾਂ ਦਾ ਸਾਡੀ ਅੰਦਰ ਦੇ ਜਿਹੜੇ ਅੰਗ ਆ ਉਹਨਾਂ 'ਤੇ ਬਹੁਤ ਅਸਰ ਹੁੰਦਾ ਵਾ। ਇਸ ਕਰਕੇ ਬਾਹਰ ਵਾਲੇ ਜਿਹੜੇ ਸਪਲੀਮੈਂਟ ਵਾ ਉਹ ਸਾਨੂੰ ਨਹੀਂ ਖਾਣੇ ਚਾਹੀਦੇ। ਸਾਨੂੰ ਸਿਰਫ ਆਪਣੇ ਮੂੰਹ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖ ਕੇ, ਸਵਾਦਾਂ ਨੂੰ ਛੱਡ ਕੇ ਅਸੀਂ ਬੜੇ ਆਰਾਮ ਨਾਲ ਪਤਲੇ ਹੋ ਸਕਦੇ ਹਾਂ। ਬਾਹਰ ਵਾਲੇ ਤੁਸੀਂ ਬਰਗਰ ਇਹ ਸਭ ਚੀਜ਼ਾਂ ਨਾ ਖਾਓ। ਜਿੱਦਾਂ ਬਹੁਤ ਜਣੇ ਸੌਸ ਬਹੁਤ ਖਾਂਦੇ ਆ, ਦੇਖੋ ਇਹ ਸਭ ਚੀਜ਼ਾਂ ਹੀ ਮੋਟਾਪੇ ਦਾ ਇੱਕ ਵੱਡਾ ਕਾਰਨ ਵਾ।
ਚੀਜ਼ਾਂ ਜੋ ਬਾਜ਼ਾਰ ਵਿੱਚ ਆਪਾਂ ਵੇਖਦੇ ਹਾਂ, ਮਨ ਤੇ ਕਰਦਾ ਕਿ ਆਹ ਵੀ ਖਾ ਲਈਏ, ਆਹ ਵੀ ਖਾ ਲਈਏ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ, ਤੁਸੀਂ ਜੇ ਥੋੜ੍ਹੀ ਚੀਜ਼ ਘਰ 'ਚ ਆਪ ਬਣਾ ਕੇ ਖਾਓਗੇ, ਇੱਕ ਤੇ ਉਹਦੇ ਵਿੱਚ ਤੇਲ ਮਸਾਲੇ ਘੱਟ ਹੋਊਗੇ, ਦੂਸਰਾ ਤੁਸੀਂ ਆਪਣੇ ਹੱਥੀਂ ਬਣਾਈ ਸਾਫ਼ ਸੁਥਰੀ ਚੀਜ਼ ਆ। ਜਿੱਦਾਂ ਨਾਸ਼ਤੇ ਵਿੱਚ ਤੁਸੀਂ ਕਦੀ ਕਦੀ ਪੋਹਾ ਬਣਾ ਲਓ ਜਾਂ ਫਿਰ ਉਪਮਾ ਬਣਾ ਲਓ, ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਤੇਲ ਮਸਾਲਿਆਂ ਦੀ ਵਰਤੋਂ ਘੱਟ ਹੋਵੇ। ਸਭ ਤੋਂ ਵੱਡੀ ਜਿਹੜੀ ਗੱਲ ਆ, ਮੋਟਾਪਾ ਜਿਹੜਾ ਜ਼ਿਆਦਾ ਹੁੰਦਾ ਤੇ ਜਿਹੜੀ ਚੀਜ਼ ਆਪਾਂ ਨਹੀਂ ਛੱਡ ਸਕਦੇ ਆ, ਉਹ ਵਾ ਚੀਨੀ। ਚੀਨੀ ਜੇ ਤੁਸੀਂ ਛੱਡ ਦੋਗੇ ਤੇ ਤੁਸੀਂ ਬਹੁਤ ਜਲਦੀ ਪਤਲੇ ਵੀ ਹੋ ਜਾਓਗੇ ਤੇ ਤੁਹਾਡਾ ਜਿਹੜਾ ਮੋਟਾਪਾ ਉਹ ਵੀ ਨਹੀਂ ਵਧੂਗਾ। ਚੀਨੀ ਜਿਹੜੀ ਆ, ਜੇ ਤੁਸੀਂ ਮੰਨ ਲਓ ਦੁਪਹਿਰੇ ਰੋਟੀ ਤੋਂ ਬਾਅਦ ਆ ਇੱਕ ਮਿੱਠਾ, ਮਤਲਬ ਗੁਲਾਬ ਜਾਮੁਨ ਜਾਂ ਰਸਗੁੱਲਾ ਲੈਂਦੇ ਆ, ਤੇ ਤੁਹਾਨੂੰ ਸ਼ਾਮ ਨੂੰ ਜਿੰਨਾ ਮਰਜ਼ੀ ਚੰਗਾ ਤੁਹਾਡੇ ਅੱਗੇ ਨਾਸ਼ਤਾ ਪਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਮਠਿਆਈ ਹੋਵੇ, ਤੁਹਾਨੂੰ ਨਹੀਂ ਖਾਣੀ ਚਾਹੀਦੀ। ਚਾਹ ਦੇ ਵਿੱਚ ਵੀ ਤੁਸੀਂ ਜਿਹੜੀ ਚੀਨੀ ਆ, ਹੋ ਸਕੇ ਤੇ ਬਹੁਤ ਹੀ ਘੱਟ ਪਾ ਕੇ ਪੀਓ, ਕਿਉਂਕਿ ਚੀਨੀ ਮੋਟਾਪਾ ਜਿਹੜਾ ਵਾ ਸਭ ਤੋਂ ਜ਼ਿਆਦਾ ਵਧਾਉਂਦੀ ਆ। ਜੇ ਆਪਾਂ ਗੱਲ ਕਰੀਏ ਇੱਥੇ ਕਿ ਆਪਾਂ ਗੁੜ ਖਾ ਸਕਦੇ ਹਾਂ, ਗੁੜ ਦੇ ਨਾਲ ਵੀ, ਕਿਉਂਕਿ ਅੱਜ ਕੱਲ੍ਹ ਅਸਲ 'ਚ ਹੋਣ ਕੀ ਦਿਆ ਕਿ ਜਿਹੜਾ ਗੁੜ ਆ ਨਾ, ਉਹ ਨਕਲੀ ਗੁੜ ਬਣਨ ਦਿਆ, ਚੀਨੀ ਤੋਂ ਵਿੱਚ ਰੰਗ ਪਾ ਕੇ ਗੁੜ ਬਣਾਉਂਦੇ ਆ। ਜੇ ਗੁੜ ਤੁਹਾਡੇ ਘਰ ਦਾ ਵਾ, ਜੇ ਤੁਹਾਡੇ ਵਿਸ਼ਵਾਸੀ ਕਿਸੇ ਨੇ ਆਪ ਕੱਢਿਆ ਵਾ, ਜੇ ਤੁਸੀਂ ਸਾਹਮਣੇ ਖਲੋ ਕੇ ਗੁੜ ਕਢਵਾਇਆ ਵਾ, ਤੇ ਤੁਸੀਂ ਗੁੜ ਦਾ ਇਸਤੇਮਾਲ ਕਰੋ, ਵਰਨਾ ਤੁਸੀਂ ਇਹ ਨਾ ਸੋਚੋ ਕਿ ਮੈਂ ਚੀਨੀ ਨਹੀਂ ਖਾਣ ਦਿਆ, ਮੈਂ ਤੇ ਗੁੜ ਦਾ ਹੀ ਇਸਤੇਮਾਲ ਕਰਨ ਦਿਆਂ, ਕਿਉਂਕਿ ਗੁੜ ਵੀ ਹੁਣ ਜਿਹੜੇ ਆ ਮਿਲਾਵਟ ਵਾਲੇ ਹੋ ਗਏ ਆ। ਕੁਝ ਕੁ ਹਜੇ ਵੀ ਭੈਣ ਭਰਾ ਵਾ ਜਿਹੜੇ ਗੁੜ ਕੱਢਦੇ, ਅੱਜ ਵੀ ਚੰਗੇ ਤਰੀਕੇ ਨਾਲ ਕੱਢਦੇ ਆ, ਗੰਨਿਆਂ ਤੋਂ ਹੀ ਗੁੜ ਬਣਾਉਂਦੇ, ਪਰ ਕੁਛ ਕੁ ਚੀਨੀ ਤੋਂ ਗੁੜ ਬਣਦੇ ਆ, ਕਿਉਂਕਿ ਮਿਲਾਵਟ ਬਹੁਤ ਚੀਜ਼ਾਂ 'ਚ ਹੋਣ ਡਈ ਆ। ਇਸ ਕਰਕੇ ਸਾਨੂੰ ਜਿਹੜਾ ਗੁੜ ਵੀ ਆ, ਉਹ ਵੀ ਸੋਚ ਸਮਝ ਕੇ ਹੀ ਖਾਣਾ ਚਾਹੀਦਾ, ਪਰ ਮਿੱਠਾ ਤੇ ਜਿੰਨਾ ਹੋ ਸਕੇ ਤੁਸੀਂ ਘੱਟ ਹੀ ਖਾਓ। ਉਸ ਤੋਂ ਇਲਾਵਾ ਤੁਸੀਂ ਡੇਲੀ ਦੀ ਰੂਟੀਨ ਵਿੱਚ ਕੁਝ ਕੁ ਇੱਦਾਂ ਦੇ ਕੰਮ ਕਰੋ ਜਿਹਦੇ ਨਾਲ ਤੁਹਾਡੀ ਸਰੀਰ ਦੀ ਆ ਐਕਸਰਸਾਈਜ਼ ਹੋਵੇ। ਜਿਸ ਤਰ੍ਹਾਂ ਕਿ ਤੁਸੀਂ ਵਾਕ ਕਰੋ, ਜਿਸ ਤਰ੍ਹਾਂ ਕਿ ਤੁਸੀਂ ਆਪਣੇ, ਅਗਰ ਤੁਹਾਡਾ ਬਹੁਤ ਵੱਡਾ ਵਿਹੜਾ ਵਾ ਤਾਂ ਉੱਥੇ ਝਾੜੂ ਮਾਰੋ, ਜੇ ਤੁਹਾਡਾ ਵਿਹੜਾ ਨਹੀਂ ਆ ਤੇ ਛੱਤ ਤੇ ਝਾੜੂ ਮਾਰੋ। ਨਾਲੇ ਕੰਮ ਹੋ ਜਾਂਦੇ ਆ, ਨਾਲੇ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਆ। ਜੇ ਤੁਸੀਂ ਨਹੀਂ ਕਿਸੇ ਇਹੋ ਜਿਹੀ ਜਗ੍ਹਾ 'ਚ ਰਹਿੰਦੇ ਜਿੱਥੇ ਨਾ ਵਿਹੜਾ ਵਾ ਨਾ ਛੱਤ ਆ, ਤੇ ਤੁਸੀਂ ਜਾ ਕੇ ਆਪਣੇ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਜਗ੍ਹਾ ਵਾ, ਤੁਸੀਂ ਥੋੜ੍ਹੀ ਦੇਰ ਅੱਧੇ ਘੰਟੇ ਲਈ ਜ਼ਰੂਰ ਵਾਕ ਕਰੋ। ਸਵੇਰੇ ਵੀ ਕਰੋ, ਸ਼ਾਮ ਵੀ ਕਰੋ। ਜੇ ਤੁਹਾਡਾ ਸਵੇਰੇ ਨਹੀਂ ਟਾਈਮ ਲੱਗਦਾ ਵਾ ਤੇ ਤੁਸੀਂ ਸ਼ਾਮਾਂ ਨੂੰ ਚੱਲ ਜਾਓ। ਜਦ ਤੱਕ ਅਸੀਂ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਾਂਗੇ, ਅਸੀਂ ਪਤਲੇ ਨਹੀਂ ਹੋਵਾਂਗੇ। ਤੁਸੀਂ ਮੇਰੀਆਂ ਆਹ ਚੀਜ਼ਾਂ ਨੂੰ ਅਜਮਾ ਕੇ ਆਪਣਾ ਵਜ਼ਨ ਘਟਾਓ। ਤੁਸੀਂ ਦੇਖਿਓ, ਤੁਸੀਂ ਬਹੁਤ ਜਲਦੀ ਬਿਨਾਂ ਕੋਈ ਚੀਜ਼ ਖਾਧੇ ਪਤਲੇ ਹੋ ਜਾਓਗੇ।
ਦੇਖੋ, ਮੈਂ ਜੋ ਵੀ ਤੁਹਾਨੂੰ ਚੀਜ਼ਾਂ ਦੱਸੀਆਂ, ਹੁਣ ਜੇ ਕੋਈ ਪੰਜਾਹ ਸੱਠ ਸਾਲਾਂ ਦੀ ਬੀਬੀ ਭੈਣ ਕਰੂਗੀ ਤੇ ਹੋ ਸਕਦਾ ਉਹਨਾਂ ਨੂੰ ਓਨਾ ਇਹਦਾ ਫਾਇਦਾ ਨਾ ਹੋਵੇ, ਕਿਉਂਕਿ ਇੱਕ ਉਮਰ ਦੇ ਬਾਅਦ ਜਿਹੜਾ ਸਾਡਾ ਸਰੀਰ ਹੈ ਨਾ, ਉਹ ਪਤਲਾ ਤੇ ਜ਼ਰੂਰ ਹੁੰਦਾ, ਪਰ ਉਹ ਜਿਹੜੀ ਸਕਿਨ ਹੈ ਢਿੱਲੀ ਪੈ ਜਾਂਦੀ ਆ ਤੇ ਉਹ ਹੋਰ ਖਰਾਬ ਲੱਗਣ ਲੱਗ ਪੈਂਦੀ ਆ। ਪਤਲੇ ਹੋਣਾ ਜਿਹੜਾ ਅਸੀਂ, ਜੇ ਸਾਡੀ ਉਮਰ ਛੋਟੀ ਆ ਤੇ ਸਾਨੂੰ ਪਹਿਲਾਂ ਤੋਂ ਹੀ ਆਪਣੇ ਸਰੀਰ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਅਸੀਂ ਸੋਹਣੇ, ਵਧੀਆ, ਫਿੱਟ ਰਹੀਏ। ਪਤਲਾ ਹੋਣਾ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡਾ ਸਰੀਰ ਫਿੱਟ ਰਹਿੰਦਾ ਵਾ, ਸਾਨੂੰ ਸਾਹ ਨਹੀਂ ਚੜ੍ਹਦਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਸਾਡਾ ਹਾਰਟ ਵੀ ਚੰਗਾ ਕੰਮ ਕਰਦਾ ਵਾ, ਸਰੀਰ ਵੀ ਸਾਡਾ ਤੰਦਰੁਸਤ ਤੇ ਫੁਰਤੀਲਾ ਰਹਿੰਦਾ ਵਾ। ਮੇਰੀ ਅੱਜ ਦੀ ਜਿਹੜੀ ਵੀਡੀਓ ਸੀ, ਉਹ ਸੀ ਕਿਸ ਤਰ੍ਹਾਂ ਡੇਲੀ ਡਾਈਟ ਨੂੰ ਰੂਟੀਨ ਵਿੱਚ ਰੱਖ ਕੇ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗੇ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਚੰਗੀ ਲੱਗਣ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਪਲੀਜ਼ ਸਬਸਕ੍ਰਾਈਬ ਕਰ ਲੈਣ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।